ਅੱਜ ਮਾਨਜੋਗ ਅਦਾਲਤ ਦਾ ਫੈਸਲਾ ਆ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਸਬੰਧ ਵਿੱਚ ਕਿ ਉਹਨਾਂ ਨੇ ਜਿਹੜੀ ਜ਼ਮਾਨਤ ਦੀ ਅੱਛੀ ਸੀ ਉਹਨੂੰ ਖਾਰਜ ਕੀਤਾ ਸੋ ਮੇਰੇ ਹਿਸਾਬ ਦੇ ਨਾਲ ਅੱਜ ਪੰਜਾਬ ਦੇ ਲੋਕਾਂ ਦੀ ਇਹ ਚਿੱਤ ਹੈ ਪੰਜਾਬ ਦੇ ਉਹਨਾਂ ਬੇਕਸੂਰ ਲੋਕਾਂ ਦੀ ਜਿਨ੍ਹਾਂ ਨੂੰ ਇਹਨਾਂ ਨੇ ਨਸ਼ਿਆਂ ਦੇ ਦਲਦਲ 'ਚ ਧਕੇਲਿਆ ਜਿਨ੍ਹਾਂ ਮਾਵਾਂ ਦੇ ਪੁੱਤ ਖੋਲੇ ਆ ਜਿਨ੍ਹਾਂ ਭੈਣਾਂ ਦੇ ਸੁਹਾਗ ਜਿਹੜੇ ਉੱਜੜ ਗਏ ਆ ਜਿਨ੍ਹਾਂ ਵੀ ਨਸ਼ਿਆਂ ਦੇ ਕਰਕੇ ਲੋਕ ਇਸ ਹਾਂ ਤੋਂ ਕੁਝ ਕਰ ਗਏ ਆ ਜਿਨ੍ਹਾਂ ਨੇ ਮਾਨਸਿਕ ਪੀੜਾਂ ਚੱਲੀਆਂ ਜਿਨ੍ਹਾਂ ਨੇ ਸਰੀਰਕ ਪੀੜਾਂ ਚੱਲੀਆਂ ਜਿਨ੍ਹਾਂ ਨੇ ਸਮਾਜਿਕ ਪੀੜਾਂ ਚੱਲੀਆਂ ਅੱਜ ਉਹਨਾਂ ਲੋਕਾਂ ਦੇ ਹਿਰਦਿਆਂ ਨੂੰ ਠੰਡ ਪਈ ਆ ਕਿ ਅੱਜ ਉਹਨਾਂ ਨੇ ਉਹਨਾਂ ਦੀ ਜਿਹੜੀ ਜਿਹੜੀ ਜੋ ਕੰਮ ਸੀਗਾ ਇਹਨਾਂ ਦਾ ਘਣਾਉਣਾ ਕੰਮ ਜਿਹਦਾ ਪਰਦਾ ਫਾਸ਼ ਕੀਤਾ ਸੀ ਪੰਜਾਬ ਸਰਕਾਰ ਨੇ ਔਰ ਅੱਜ ਮਾਨਜੋਗ ਅਦਾਲਤ ਨੇ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਤੇ ਠੀਕ ਮੋਹਰ ਲਾਈਆ ਕਿ ਹਾਂ ਇਹ ਕੰਮ ਠੀਕ ਹੈ ਇਹ ਸਰਕਾਰ ਠੀਕ ਕੰਮ ਕਰ ਰਹੀ ਆ ਇਹ ਸਰਕਾਰ ਨੇ ਜਿਹੜਾ ਕੀ ਇਸ ਬਣਾਇਆ ਉਹ ਬਿਲਕੁਲ ਸਹੀ ਆ ਤੱਥਾਂ ਤੇ ਆਧਾਰਿਤ ਆ ਸਬੂਤ ਪੁਕਤਾ ਨੇ ਔਰ ਵੱਡੀ ਗੱਲ ਆ ਕਿ ਇਹਨਾਂ ਇਹਨਾਂ ਨੂੰ ਇੱਕ ਕਰੈਕਟਰ ਦਾ ਜਿਹੜਾ ਇੱਕ ਪੱਦਾ ਫਾਸ਼ ਕੀਤਾ ਰਾਤ ਨੇ ਕਿਹਾ ਕਿ ਇਹ ਗਵਾਹਾਂ ਨਾਲ ਛੇੜਛਾੜ ਕਰ ਸਕਦੇ ਆ ਗਵਾਹਾਂ ਨੂੰ ਡਰਾ ਸਕਦੇ ਆ ਤਮਕਾ ਸਕਦੇ ਆ ਸਬੂਤਾਂ ਨਾਲ ਛੇੜਛਾੜ ਕਰ ਸਕਦੇ ਆ ਸੋ ਇਹੀ ਇਹਨਾਂ ਦਾ ਕਰਤਾਰ ਰਿਹਾ ਅਜੇ ਤੱਕ ਇਹਨਾਂ ਨੂੰ ਜਿੱਤ ਕਿਉਂ ਨਹੀਂ ਮਿਲੀ ਕਿਉਂਕਿ ਗਵਾਹਾਂ ਨੂੰ ਮੁਕਰਾ ਦਿੰਦੇ ਸੀ ਡਰਾ ਦਿੰਦੇ ਸੀ ਸਬੂਤ ਨਸ਼ਟ ਕਰ ਦਿੰਦੇ ਸੀ ਸੋ ਧੰਨਵਾਦ ਮਾਨਯੋਗ ਅਦਾਲਤ ਦਾ ਜਿਨ੍ਹਾਂ ਨੇ ਲੋਕਾਂ ਦੀ ਆਵਾਜ਼ ਨੂੰ ਪਹਿਚਾਣਿਆ ਜਿਨ੍ਹਾਂ ਨੇ ਪੰਜਾਬ ਸਰਕਾਰ ਦੇ ਕੀਤੇ ਹੋਏ ਨੇਕ ਕੰਮਾਂ ਤੇ ਇਹ ਮੋਹਰ ਲਾਈ ਆ ਕਿ ਪੰਜਾਬ ਸਰਕਾਰ ਨੇ ਜਿਹੜਾ ਕੇਸ ਬਣਾਇਆ ਉਹ ਬਿਲਕੁਲ ਸਹੀ ਹੈ